ਲੋਕਾਂ ਦੀ ਮਾਨਸਿਕਤਾ ਖਤਮ ਹੋ ਗਈ ਉਹਨਾਂ ਵਿਰੋਧ ਕਰਨ ਵਾਲੀ। ਉਹ ਕਹਿੰਦੇ ਜੀ ਗੱਡੀਆਂ ਕਿਤੇ ਕੋਲ ਵੱਡੀਆਂ ਵੱਡੀਆਂ ਹੈਗੀਆਂ, ਬੰਦੇ ਕਿਤੇ ਕਿਤੇ ਹੈਗੇ, ਬੰਦੂਕਾਂ ਕਿਹਦੇ ਕੋਲ ਹੈਗੀਆਂ। ਲੋਕਾਂ ਦੀ ਮਾਨਸਿਕਤਾ ਇਹ ਬਣ ਗਈ। ਸਾਨੂੰ ਆਪਣੀ ਮਾਨਸਿਕਤਾ ਬਦਲਣੀ ਪਊਗੀ। ਅੰਗਰੇਜ਼ਾਂ ਦੇ ਟਾਈਮ ਦੇ ਉੱਤੇ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ ਨਾ,
ਹੂੰ
ਇੱਕ ਰੁਪਏ ਦੇ ਸਾਨੂੰ ਗਿਆਰਾਂ ਡਾਲਰ ਮਿਲਦੇ ਸੀ, ਗਿਆਰਾਂ ਡਾਲਰ ਇੱਕ ਰੁਪਏ ਦੇ।
ਹੂੰ ਓਕੇ।
ਅੱਜ ਸਾਨੂੰ ਇੱਕ ਡਾਲਰ ਦੇ ਅਠਾਸੀ ਰੁਪਏ ਦੇਣੇ ਪੈਂਦੇ।
ਹੂੰ
ਕਾਰਨ ਕੀ ਸੀਗਾ? ਲੋਕ ਪੜ੍ਹੇ ਲਿਖੇ ਸੀਗੇ, ਲੋਕ ਆਪਣਾ ਨਫਾ ਨੁਕਸਾਨ ਜਾਣਦੇ ਸੀਗੇ, ਸਰਕਾਰ ਦਾ ਸਾਥ ਦਿੰਦੇ ਸੀਗੇ, ਡਿਵੈਲਪਮੈਂਟ 'ਚ ਹਿੱਸਾ ਪਾਉਂਦੇ ਸੀ ਆਪਣਾ। ਤੇ ਅੰਗਰੇਜ਼ਾਂ ਨੇ ਪਹਿਲਾ ਕੰਮ ਆ ਕੇ ਕੀਤਾ ਸੀ ਵੀ ਇਹ ਲੋਕਾਂ ਕੋਲੋਂ ਕੈਤੇ ਖੋਹਲੇ ਸੀ, ਭਾਈ ਨੂੰ ਪੜ੍ਹਨ ਨਹੀਂ ਦੇਣਾ ਸੀ, ਐਜੂਕੇਸ਼ਨ ਦੇਣ ਦਿੰਦਾ ਸੀ।
ਹੂੰ ਹੂੰ
ਕਿਰਪਾਨ ਖੋਹ ਲਈ ਸੀ ਉਹਨਾਂ ਕੋਲੋਂ, ਕਿਰਪਾਨ ਦੇ ਇੰਨੇ ਆਨੇ ਦਿਆਂਗੇ, ਕੈਤੇ ਦੇ ਇੰਨੇ ਆਨੇ ਦਿਆਂਗੇ ਤੁਹਾਨੂੰ।
ਹੂੰ
ਇਸ ਕਰਕੇ ਸਾਡੀ ਇੱਕ ਤੇ ਅਨਪੜ੍ਹਤਾ, ਇੱਕ ਸਵਾਰਥ, ਇੱਕ ਆ ਜਿਹੜੀ ਆਪਾਂ ਗੱਲ ਕੀਤੀ ਹੈ ਹੁਣੇ ਕਿ ਫੁਕਰੇਬਾਜ਼ੀ, ਤਿੰਨ ਚੀਜ਼ਾਂ ਸਾਡੇ ਲਈ ਹੈਵੀ ਨੇ ਅੱਜ ਦੀ ਡੇਟ ਦੇ ਵਿੱਚ।
ਹੂੰ
ਜਿੱਦਣ ਇਹ ਸਾਡੇ ਚੋਂ ਨਿਕਲ ਗਿਆ ਨਹੀਂ ਕਿ ਅਸੀਂ ਪੰਜਾਬ ਦੀ ਗੱਲ ਕਰਨੀ ਹੈ, ਪੰਜਾਬੀ ਦੀ ਗੱਲ ਕਰਨੀ ਹੈ, ਆਪਣੇ ਦੇਸ਼ ਦੀ ਗੱਲ ਕਰਨੀ ਹੈ, ਅਸੀਂ ਕਿਸੇ ਨੂੰ ਨਹੀਂ ਵੇਖਣਾ, ਵੇਖਣ ਜਿਹੜਾ ਬੰਦਾ ਵਾਕਈ ਜਿਹੜਾ ਬੰਦਾ ਕੰਮ ਕਰਨ ਵਾਲਾ ਨੂੰ ਵੋਟ ਪਾਉਣੀ, ਦੂਜੇ ਨੂੰ ਨਹੀਂ ਪਾਉਣੀ, ਅਸੀਂ ਫਿਰ ਫਿਰ ਕਾਮਯਾਬ ਹੋਵਾਂਗੇ। ਲੇਕਿਨ ਉਹ ਹਾਲਾਤ ਬਣਦੇ ਨਜ਼ਰ ਆ ਨਹੀਂ ਰਹੇ ਹਾਲ ਦੀ ਘੜੀ।
ਕਹਿੰਦਾ ਭਾਵ ਹੂੰ ਕਹਿੰਦਾ ਭਾਵ ਕਿ
ਪੈਸੇ ਦੇ ਕੇ ਵੋਟ ਪਾ ਦਿੰਦੇ ਆ। ਗਰੀਬ ਬਸਤੀਆਂ ਦੇ ਵਿੱਚ ਪੈਸੇ ਵੰਡੇ ਜਾਂਦੇ ਨੇ, ਸਾਰੀਆਂ ਤਰ੍ਹਾਂ ਵੰਡੇ ਜਾਂਦੇ, ਕੋਈ ਵੋਟ ਨੂੰ ਪਾਉਂਦਾ, ਕੋਈ ਨੂੰ ਪਾਉਂਦਾ, ਪੈਸੇ ਦੇ ਕੇ ਵੋਟ ਦੇ ਰੁਝਾਨ ਜਿਹੜਾ ਨਾ ਉਹ ਟੋਟਲੀ ਬੰਦ ਹੋਣਾ ਚਾਹੀਦਾ ਜੀ।
ਹੂੰ ਪੋਲੀਟੀਕਲ ਸਟਾਈਲ ਦਾ ਕਹਿਣ ਦਾ ਭਾਵ ਕਿ ਪੂਰੀ ਤਰ੍ਹਾਂ ਪੇਡ ਸਿਸਟਮ ਹੀ ਹੋ ਗਿਆ। ਆਪਾਂ ਮੰਨ ਸਕਦੇ ਹਾਂ ਕਿ ਸਾਰਾ ਕੁਝ ਪੇਡ ਹੈ, ਵਰਕਰ ਵੀ ਪੇਡ।
ਬਿਲਕੁਲ, ਮੈਂ ਪਹਿਲਾਂ ਕਹਤੇ ਵੀ ਇਲੈਕਸ਼ਨ ਇੰਨੀ ਕੁ ਮਹਿੰਗੀ ਹੋ ਗਈ ਹੈ ਵੀ ਐਮਐਲਏ ਇਲੈਕਸ਼ਨ ਤੁਸੀਂ ਪੰਜ ਕਰੋੜ ਤੋਂ ਘੱਟ ਨਹੀਂ ਲੜ ਸਕਦੇ।
ਹੂੰ
ਵੱਡੇ ਪਿੰਡਾਂ ਦੀ ਪਿੰਡਾਂ ਦੀ ਸਰਪੰਚੀ ਦੀ ਦੋ ਦੋ ਕਰੋੜ ਰੁਪਏ ਚਲੇ ਗਿਆ।
ਬਿਲਕੁਲ ਬਿਲਕੁਲ। ਅਜਿਹੇ ਮਾਹੌਲ ਦੇ ਵਿੱਚ ਜੇਕਰ ਸੱਤਾ ਧਿਰ ਕਹੇ ਕਿ ਅਸੀਂ ਤਾਂ ਹਰ ਹੀਲਾ ਵਰਤ ਕੇ ਇਲੈਕਸ਼ਨ ਜਿੱਤਣੀ ਹੈ, ਜਿੱਥੋਂ ਆਪਾਂ ਸ਼ੁਰੂ ਕੀਤਾ ਹੈ ਮੈਟਰ, ਤਾਂ ਡਾਕਟਰ ਸਾਹਿਬ ਉਹ ਵੀ ਇੱਕ ਬੜਾ ਹੈਰਾਨੀ ਕੋਨੀ ਆਪਾਂ ਮੰਨ ਸਕਾਂਗੇ।
ਮੁਗੇਰੀ ਮੁਗੇਰੀ ਲਾਲ ਦੇ ਹੁਸੀਨ ਸੁਪਨੇ ਲੈਣ ਦਾ ਕਿਸੇ ਨੂੰ ਬਿੱਲ ਨਹੀਂ ਆਉਂਦਾ।
ਹੂੰ
ਲੈਂਦੇ ਲਈ ਜਾਂਦੇ, ਆਪਾਂ ਨੂੰ ਕੀ ਫਰਕ ਪੈਂਦਾ?
ਹੂੰ ਹੂੰ
ਲੇਕਿਨ ਅਸੀਂ ਕਹਿੰਦੇ ਵੀ ਇਹ ਸੰਵਿਧਾਨ ਦੀ ਉਲੰਘਣਾ ਵਾ, ਡੈਮੋਕ੍ਰੇਸੀ ਦੀ ਉਲੰਘਣਾ ਵਾ, ਕਾਨੂੰਨ ਦੀ ਉਲੰਘਣਾ ਵਾ, ਇਹਦੇ ਖਿਲਾਫ ਮੁਕੱਦਮਾ ਦਰਜ ਹੋਣਾ ਚਾਹੀਦਾ।
ਹੂੰ ਹੂੰ
ਉਦਾਂ ਕੋਈ ਸੁਪਨੇ ਲੈਂਦਾ ਤਾਂ ਲਈ ਜਾਵੇ, ਸਾਨੂੰ ਕੋਈ ਫਰਕ ਨਹੀਂ ਪੈਂਦਾ।
ਖੈਰ, ਅੰਦਰੂਨੀ ਤੌਰ ਤੇ ਤਾਂ ਸਾਰੀਆਂ ਸਿਆਸੀ ਧਿਰਾਂ ਆਪਣੇ ਵਰਕਰਾਂ ਨੂੰ ਹੌਸਲਾ ਅਫਜ਼ਾਈ ਕਰਦੀਆਂ, ਹੱਲਾਸ਼ੇਰੀ ਦਿੰਦੀਆਂ ਹੀ, ਉਹ ਵੀ ਇੱਕ ਸਟਾਈਲ ਹੀ ਹੈ। ਪਰ ਭੱਟੀ ਸਾਹਿਬ, ਇਹ ਮਾਹੌਲ ਤਾਂ ਬੜਾ ਅੰਦਰੂਨੀ ਸੀ, ਬਾਹਰ ਕਿਵੇਂ ਆ ਗਿਆ, ਜਨਤਕ ਕਿਵੇਂ ਹੋ ਗਿਆ, ਇਹ ਵੀ ਇੱਕ ਸਵਾਲ ਹੈ।
ਬਿਲਕੁਲ ਬਿਲਕੁਲ, ਤੁਹਾਡੇ ਸਾਹਮਣੇ ਆ, ਵਿੱਚ ਹੀ ਬੰਦੇ ਬੈਠੇ ਹੁੰਦੇ ਆ, ਏਜੰਸੀਆਂ ਦੇ ਬੰਦੇ ਵਿੱਚ ਬੈਠੇ ਹੁੰਦੇ ਆ।
ਹੂੰ ਹੂੰ।